ਸਰਦਾਰ ਹਰਪਾਲ ਸਿੰਘ ਜੀ ਗਿੱਲ।
ਸਰਦਾਰ ਹਰਪਾਲ ਸਿੰਘ ਜੀ ਗਿੱਲ ਵੀ ਸਟੇਜ ਤੇ ਨੇ। ਮੈਂ ਥੱਲਿਓਂ ਹੀ ਜਿਹੜਾ ਹੈ ਸੱਦਾ, ਉਹਨਾਂ ਦੇ ਧਰਮ ਪਤਨੀ ਵੀ ਆਏ ਨੇ, ਉਹ ਵੀ ਨਾਲ ਹੀ ਆ ਜਾਣ ਜੀ। ਦੇਖੋ, ਇਹ ਹੁੰਦਾ ਧਰਮ ਪਤਨੀ ਨਾਲ ਪਿਆਰ, ਹੋਰ ਕਿਸੇ ਨੇ ਨਹੀਂ ਕਿਹਾ, ਉਹਨਾਂ ਨੇ ਸਪੈਸ਼ਲ ਕਿਹਾ ਜੀ ਉਹਨਾਂ ਨੂੰ ਜ਼ਰੂਰ ਨਾਲ ਸੱਦਾ ਦਿਓ। ਉਹਨਾਂ ਨੂੰ ਮੈਂ ਸਟੇਜ ਤੇ ਸੱਦਾ ਦੇਣਾ ਔਰ ਮੈਂ ਬੇਨਤੀ ਕਰਾਂਗਾ ਬਹੁਤ ਹੀ ਸਤਿਕਾਰ ਦੇ ਨਾਲ ਉਹਨਾਂ ਨੂੰ ਸਟੇਜ ਤੇ ਸਤਿਕਾਰ ਦੇਣ ਵਾਸਤੇ। ਮੈਂ ਸਟੇਜ ਤੋਂ ਥੱਲਿਓਂ ਹੀ ਜਿਹੜਾ ਮੈਂ ਸੱਦਾ ਦੇਣਾ ਚਾਹ ਰਿਹਾ ਵਾਂ, ਸਰਦਾਰ ਜਸਵੰਤ ਸਿੰਘ ਜੀ ਆ ਜਾਣ ਔਰ ਸਰਦਾਰ ਹਰਮਨ ਸਿੰਘ ਕੁੱਟਰ ਜੀ। ਕੁੱਟਰ ਸਾਹਿਬ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜ ਕਮੇਟੀ ਦੇ ਇਲੈਕਟਿਡ ਮੈਂਬਰ ਨੇ ਕੁਰੂਕਸ਼ੇਤਰ ਹਲਕੇ ਤੋਂ।
ਹਾਂਜੀ।
ਬਹੁਤ ਹੀ ਚੜ੍ਹਦੀ ਕਲਾ ਵਾਲੇ ਸਿੰਘ ਨੇ ਔਰ ਬੜਾ ਉਹਨਾਂ ਦਾ ਯੋਗਦਾਨ ਹੈ, ਕੰਟਰੀਬਿਊਸ਼ਨ ਹੈ, ਸਿੱਖ ਮਸਲਿਆਂ ਨੂੰ ਪੂਰੀ ਦ੍ਰਿੜਤਾ ਦੇ ਨਾਲ ਚੁੱਕਦੇ ਨੇ ਤੇ ਸਾਨੂੰ ਉਮੀਦ ਹੈ ਕਿ ਜਿੰਨਾ ਚਿਰ ਅਜਿਹੇ ਮੈਂਬਰ ਜਿਹੜੇ ਨੇ ਉਹ ਚੁਣ ਕੇ ਆਉਣਗੇ, ਓਨਾ ਚਿਰ ਸਾਡੇ ਹਿੱਤ ਜਿਹੜੇ ਨੇ ਸਿੱਖਾਂ ਦੇ ਉਹ ਸੁਰੱਖਿਅਤ ਰਹਿਣਗੇ।
ਇਹਨਾਂ ਨੂੰ ਹਰਪਾਲ ਸਿੰਘ।
ਨਾਲ ਸਰਦਾਰ ਜਸਵੰਤ ਸਿੰਘ ਜੀ ਨੂੰ ਮੇਰੀ ਬੇਨਤੀ ਹੈ ਉਹ ਨਾਲ ਆਉਣ। ਸਰਦਾਰ ਜਸਵੰਤ ਸਿੰਘ ਜੀ ਸੈਕਟਰ 5 ਤੋਂ ਨੇ ਔਰ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਕਰਨਾਲ ਦੇ ਵਿੱਚ ਉਹ ਦੇ ਰਹੇ ਨੇ। ਇਹ ਦੋਨੋਂ ਸ਼ਖਸੀਅਤਾਂ ਆ ਕੇ ਸਰਦਾਰ ਹਰਪਾਲ ਸਿੰਘ ਜੀ ਦਾ ਸਤਿਕਾਰ ਕਰਨਗੀਆਂ, ਪਰ ਨਾਲ ਮੈਂ ਬੇਨਤੀ ਕਰਾਂਗਾ ਜਥੇਦਾਰ ਜਗਦੀਸ਼ ਸਿੰਘ ਝੀਂਡਾ ਜੀ ਨੂੰ ਕਿ ਉਹ ਵੀ ਨਾਲ ਇਸ ਸਤਿਕਾਰ ਦੇ ਵਿੱਚ, ਸਰਦਾਰ ਹਰਪਾਲ ਸਿੰਘ ਦੇ ਸਤਿਕਾਰ ਦੇ ਵਿੱਚ ਨਾਲ ਜ਼ਰੂਰ ਸ਼ਾਮਲ ਹੋਣ। ਹਰਿਆਣਾ ਪੰਜਾਬੀ ਸਾਹਿਤ ਅਕੈਡਮੀ ਦੇ ਉਹ ਡਾਇਰੈਕਟਰ ਵੀ ਨੇ ਔਰ ਜਿਹੜਾ ਪਟੇਦਾਰਾਂ ਦਾ ਮਸਲਾ ਸੀ, ਉਸ ਮਸਲੇ ਨੂੰ ਹੱਲ ਕਰਾਉਣ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਭੂਮਿਕਾ ਰਹੀ ਹੈ ਉਹ ਸਰਦਾਰ ਹਰਪਾਲ ਸਿੰਘ ਹੋਰਾਂ ਦੀ ਰਹੀ ਹੈ।
ਇਸ ਤੋਂ ਬਾਅਦ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।